ਚੋਰਾ ਵਾਲੋ ਚੋਰੀ ਕਰਨ ਦਾ ਨਵਾਂ ਤਰੀਕਾ ਘਰ ਵਾਲੇ ਰਹਿ ਗਏ ਸੁੱਤੇ ਇੱਕ ਚੋਰ ਘਰ ਵਿੱਚ ਪੇਲਾ ਪਾ ਕੇ ਮੋਰਾ ਵਾਂਗ ਚੋਰੀ ਕਰਕੇ ਹੋਏ ਰਫੂ ਚੱਕਰ ਜੀਹਾਂ ਬਟਾਰੇ ਦਾ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਇੱਕ ਘਰ ਦੇ ਵਿੱਚ ਚੋਰੀ ਹੋਈ ਹੈ ਚੋਰੀ ਵੀ ਅਜੀਬ ਤਰੀਕੇ ਦੇ ਨਾਲ ਹੋਈ ਆ ਮਿਸਟਰ ਇੰਡੀਆ ਬਣ ਕੇ ਕੋਈ ਆਇਆ ਘਰ ਦੇ ਵਿੱਚ ਸਾਰੇ ਰਹਿ ਗਏ ਸੁੱਤੇ ਤੇ ਚੋਰ ਘਰ ਦੀਆਂ अलमारियां फोਲ ਕੇ 1 ਲੱਖ ਰੁਪਏ ਦੇ ਕਰੀਬ ਕੈਸ਼ ਅਤੇ 5 ਲੱਖ ਦੇ ਕਰੀਬ ਵੜੇ ਗਏ ਗਹਿਣੇ ਲੈ ਕੇ ਹੋ ਗਿਆ ਰਫੂ ਚੁੱਕਰ ਜਦੋਂ ਸਵੇਰੇ 8 ਵਜੇ ਦੇ ਕਰੀਬ ਮਹਿਲਾ ਅਤੇ ਉਹਦੇ ਪਰਿਵਾਰਿਕ ਮੈਂਬਰ ਉੱਠੇ ਤਾਂ ਦੇਖ ਕੇ ਹੋ ਗਏ ਹੈਰਾਨ ਕਿਉਂਕਿ ਘਰ ਬਲੇ ਰਹੇ ਹੈਗੇ ਸੀ ਘਰ ਵਿੱਚ ਸੁੱਤੇ ਤੇ ਹੋ ਗਈ ਘਰ ਵਿੱਚ ਚੋਰੀ ਕੀ ਹੈ ਪੂਰਾ ਮਾਮਲਾ ਬਣੇ ਰਹੋ ਸਾਡੇ ਚੈਨਲ ਸੁਪੀਨ ਟੈਬ ਚੈਨਲ ਦੇ ਨਾਲ ਹਾਂਜੀ ਸ਼ਰਨਜੀਤ ਕਿਹੜੀ ਜਗ੍ਹਾ ਹੈ ਕਿਹੜਾ ਟਟਿਆਰੀ ਗੇਟ ਠੀਕ ਟਟਿਆਰੀ ਹੈ ਤੁਹਾਡਾ ਜੀ ਸਰਹੀ ਰਾਤ ਸੁੱਤੇ ਹੀ ਅਨ ਕੁਛ ਨਹੀਂ ਪਤਾ ਸਾਡੇ ਮੈਂ ਉੱਪਰ ਬਟਿਕ ਦਾ ਕੰਮ ਕਰਦੀ ਆਂ ਤੇ ਉੱਪਰ ਖਿੜਕੀ ਆ ਖਿੜਕੀ ਤੇ ਜਾਲੀ ਲੱਗੀ ਕਿਸੇ ਨੇ ਜਾਲੀ ਨੂੰ ਫਾੜ ਕੇ ਉਧਰ ਆਈ ਕੋਈ ਆਇਆ ਹੈ ਇੱਥੇ ਮੇਰਾ ਬੇਟਾ ਸੁੱਤਾ ਹੈ ਬੇਟੇ ਨੂੰ ਵੀ ਕੁਝ ਪਤਾ ਨਹੀਂ ਪਤਾ ਨਹੀਂ ਉਹਨੂੰ ਕੁਝ ਸੰਗਾ ਆਤਾ ਹੈ ਕਿ ਜੇ ਕੀ ਕੀਤਾ ਜਦੋਂ ਮੈਂ ਸਵੇਰੇ ਉੱਠ ਕੇ ਰੂਮ ਚ ਆਈ ਆ ਲਮਾਰੀ ਖੁੱਲੀ ਪਈ ਸਮਾਨ ਸਾਰਾ ਖਿਲਰਿਆ ਪਿਆ ਮੈਂ ਰੋਣ ਲੱਗ ਗਈ ਕਿ ਇੱਕਦਮ ਕਿ ਕੀ ਹੋਇਆ ਅੰਛ ਤੂੰ ਕੁਝ ਕੀਤਾ ਹੈ ਕਹਿੰਦਾ ਮਮਾ ਮੀ ਤੂੰ ਕੁਝ ਪਤਾ ਹੀ ਨਹੀਂ ਉਹਨੂੰ ਕੁਝ ਵੀ ਨਹੀਂ ਪਤਾ ਕਿ ਮੇਰੇ ਲਾਗੇ ਕੋਈ ਖਰਾਕ ਹੋਇਆ ਹੈ ਜ ਸਾਮਾਨ ਡਿੱਗ ਗਿਆ ਜੋ ਮੇਰਾ ਕੈਸ਼ ਕੁਸ਼ੀ ਜੋ ਵੀ ਮੇਰਾ ਗਹਿਣਾ ਗੱਟਾ ਹੀ ਸਾਰਾ ਕੁਸ਼ੀ ਲਾਗੇ ਕੋਈ ਚੀਜ਼ ਨਹੀਂ ਛੱਡ ਕੇ ਘਰ ਚ ਬਸ ਇਹੀ ਮੇਰਾ ਕੈਸ਼ ਤੇ ਲੱਖ ਦੇ ਲੱਗ ਚੱਗੇ ਹੋਊਗਾ ਤੇ ਬਾਕੀ ਗਹਿਣਾ ਗੱਟਾ 4 1/2 ਲੱਖ ਦੇ ਲਾਗੇ ਚੱਗੇ ਹੀ ਮੈਂ ਬੁਟੀਕ ਦਾ ਕੰਮ ਕਰਦੀ ਮੇਰੇ ਉੱਪਰ ਬੁਟੀਕ ਦਾ ਜਿਹੜਾ ਉਹ ਵਾ ਦਰਾਜ ਉਹ ਵੀ ਫੋਲਿਆ ਉਹਦੇ ਵਿੱਚ ਵੀ ਥੋੜਾ ਬੋਤਾ ਕੈਸ਼ ਹੀ ਤੇ ਜਿਹੜੇ ਉਹ ਕਮਰੇ ਚ ਜਾਲੀ ਲੱਗੀ ਸੀ ਤੇ ਉਹ ਜਾਲੀ ਫਾੜ ਕੇ ਅੰਦਰ ਆ ਗਏ ਤੇ ਮੁੜ ਕੇ ਦਰਵਾਜ਼ੇ ਰਾਈਂ ਗਏ ਆ ਕੋਈ ਉੱਥੇ ਬਾਲਕਨੀ ਚ ਦਰਵਾਜ਼ਾ ਦਰਵਾਜ਼ਾ ਖੋਲ ਕੇ ਬਾਹਰ ਗਏ ਮੈਨੂੰ ਸਵੇਰੇ 8 ਵਜੇ ਉੱਠੀ ਮੈਨੂੰ ਸਵੇਰੇ ਜਾਗ ਹੀ ਨਹੀਂ ਆਈ 8 ਵਜੇ ਜਾਗ ਆਈ ਮੈਂ ਉੱਠ ਕੇ ਅੰਦਰ ਆਈ ਆ ਉਹ ਅੱਜ ਧੋ ਕੇ ਮੈਂ ਬੇਟੇ ਨੂੰ ਵੇਖਿਆ ਤੇ ਮੈਂ ਬਿਮਾਰੀ ਵੱਲ ਧਿਆਨ ਦਿੱਤਾ ਤੇ ਲਮਾਰੀ ਖੁੱਲੀ ਪਈ ਸੀ ਕੋਈ ਖੜਾਕ ਕੋਈ ਖੜਾਕੜੂ ਕਿ ਨਹੀਂ ਆ ਸਾਨੂੰ ਕਿਸੇ ਨੂੰ ਪਤਾ ਹੀ ਨਹੀਂ ਲੱਗਾ ਕਿ ਕੋਈ ਖੜਾਕ ਹੋਣ ਡਿਆ ਜਾਂ ਨਹੀਂ ਹੋਣ ਡਿਆ ਪਤਾ ਨਹੀਂ ਹੁਣ ਸਾਨੂੰ ਉਹਨਾਂ ਨੇ ਕੋਈ ਸੰਗਾਤ ਆਈ ਜਾਂ ਕੀ ਗੱਲਬਾਤ ਹੀ ਕੋਸ਼ਿ ਨਹੀਂ ਬਤਾ ਹਨ ਨਹੀਂ ਤੇ ਮਾੜਾ ਮੋਟਾ ਵੀ ਖੜਾ ਹੋ ਗਏ ਮੈਂ ਉਸੇ ਵੇਲੇ ਉੱਠ ਜਾਨੀ ਨਹੀਂ ਕੋਈ ਖੜਾ ਕੋਣ ਡਿਆ ਕੋਈ ਬਾਹਰੋਂ ਤੇ ਨਹੀਂ ਆ ਸਕਦਾ ਗਲੀ ਮੱਲੇ ਦਾ ਵੀ ਕੋਈ ਹੈਗਾ ਵਾ ਹੋ ਸਕਦਾ ਪਰ ਹਾਂਜੀ ਕਰਾਤੀ ਹੈ ਅਸੀਂ ਕਦੇ ਆਏ ਹਾਂ ਹਾਂਜੀ ਜੀਸੇ ਦੇ ਘਰ ਕੱਲ੍ਹ ਨੂੰ ਹੋ ਜਗਾ ਹਾਂਜੀ ਹਰੇਕ ਜੀ ਨੂੰ ਜੀ ਆਇਆਂ ਨੂੰ ਮਾਣਤੋ ਕੋਲ ਮਾਰੇ ਲਾ ਕੇ ਬੈਠਦੇ ਹੁੰਦਾ ਸੁਤਾ ਉਹਨਾਂ ਦਾ ਬਰਿੰਦਰ ਸਿੰਘ ਬਾਰੂ ਅੰਟਰਕਰਾਫ ਨਹੀਂ ਲਿਖਦੇ ਆਂ ਤੇਰੇ ਵੀ ਆਏ ਤੇ ਤਤੀਸ ਕਰ ਰਹੇ ਆ ਫੰਦਲਪੁਰ ਟਪਲਾਏ ਆ ਜੀ ਜੋ ਵੀ ਦੱਤ ਸਾਹਮਣੇ ਹੁੰਦੇ ਆ ਲੋੜ ਦੀ ਕਾਬੂਤੀ ਦਾ ਸਰ ਕੇ ਜੋਰੀ ਇਹ ਕਹਿ ਰਹੇ ਆ ਵੀ ਸਾਡਾ 1 ਲੱਖ ਰੁਪਇਆ ਜੀ ਉਹਨੂੰ ਸੋਨੇ ਦੇ ਗਹਿਣੇ ਡਾਕਟਰ ਚੋਰੀ ਕਰਕੇ ਲਏ ਕੀ ਤਬਦੀਦ ਰਾਤ ਦੋ ਵੀ ਸਾਹਮਣੇ ਆਉਂਦਾ ਸਾਹਮਣੇ ਕਰ ਰਿਹਾ ਹੈ